ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਦੇ ਹਾਂ ਕਿ ਆਪਾਂ ਅਕਸਰ ਸੁਣਦੇ ਹਾਂ ਕਿ ਤਾਲਿਬਾਨੀ ਸਜ਼ਾ ਤੇ ਤਾਲਿਬਾਨੀ ਕਾਨੂੰਨ ਵਾਕਈ ਬਿਲਕੁਲ ਹੈ, ਤੇ ਕੱਲ ਇਹ ਕਾਨੂੰਨ ਤੇ ਤਾਲਿਬਾਨ ਸਰਕਾਰ ਦੇ ਆਦੇਸ਼ ਭਾਰਤ ਵਿੱਚ ਵੀ ਦੇਖੇ, ਖਾਸ ਕਰਕੇ ਭਾਰਤ ਦੀ ਰਾਜਧਾਨੀ ਦਿੱਲੀ ਵਿੱਚ ਦੇਖੇ ਗਏ। ਉਹ ਵੀ ਮੀਡੀਆ ਨੇ ਅੱਖੀਂ ਦੇਖਿਆ। ਪ੍ਰੈਸ ਕਾਨਫਰੰਸ ਦੇ ਵਿੱਚ ਮਹਿਲਾਵਾਂ ਜੋ ਪੱਤਰਕਾਰ ਨੇ ਉਹਨਾਂ ਦੀ ਐਂਟਰੀ ਬੈਨ ਕੀਤੀ ਗਈ। ਕਿਉਂ ਕੀਤੀ, ਕਿਹਨੇ ਕੀਤੀ, ਇਸ ਤੇ ਗੱਲਬਾਤ ਕਰਾਂਗੇ। ਸੋ ਲਗਭਗ 7 ਦਿਨ ਦੇ ਦੌਰੇ ਤੇ ਅਫਗਾਨਿਸਤਾਨ ਤਾਲਿਬਾਨੀ ਸਰਕਾਰ ਦੇ ਵਿਦੇਸ਼ ਮੰਤਰੀ ਅਮੀਰ ਖਾਨ ਮੁਤੱਕੀ ਜੋ ਆਪਣੇ ਦੌਰੇ ਤੇ ਭਾਰਤ ਵਿੱਚ ਆਏ ਹੋਏ ਨੇ, ਕੱਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ ਤੋਂ ਪਹਿਲਾਂ ਉਹਨਾਂ ਨੇ ਭਾਰਤ ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਦੇ ਨਾਲ ਕਾਫੀ ਮੀਟਿੰਗਾਂ ਕੀਤੀਆਂ। ਇਸ ਮੀਟਿੰਗਾਂ ਦਾ ਮਕਸਦ ਦੋਨਾਂ ਦੇਸ਼ਾਂ ਦੇ ਵਿੱਚ ਦੁਵੱਲੇ ਵਪਾਰ, ਮਾਨਵਤਾ ਦੀ ਸਹਾਇਤਾ, ਸੁਰੱਖਿਆ ਅਤੇ ਸਹਿਯੋਗ ਤੇ ਵਿਚਾਰ ਕੀਤਾ ਗਿਆ। ਚੰਗੀ ਗੱਲ ਹੋਣਾ ਵੀ ਚਾਹੀਦਾ। ਔਰ ਅਫਗਾਨਿਸਤਾਨ ਦੇ ਲਈ ਭਾਰਤ ਨੇ ਕੱਲ ਉਹਨਾਂ ਨੂੰ ਅੱਧੀ ਦਰਜਨ ਦੇ ਕਰੀਬ ਐਂਬੂਲੈਂਸਾਂ ਦੀਆਂ ਚਾਬੀਆਂ ਵੀ ਸੌਂਪੀਆਂ, ਜੋ ਕਿ ਭਾਰਤ ਨੇ ਉਹਨਾਂ ਨੂੰ ਦਿੱਤੀਆਂ। ਸੋ ਚੰਗੀ ਗੱਲ ਹੈ, ਇੱਕ ਵੱਡਾ ਕਦਮ ਹੈ, ਚੰਗਾ ਕਦਮ ਹੈ। ਪਰ ਇਹ ਭਾਰਤ ਦੌਰਾ ਉਸ ਸਮੇਂ ਚਰਚਾ 'ਚ ਆਇਆ ਜਦੋਂ ਕੱਲ ਦਿੱਲੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਮਹਿਲਾਵਾਂ ਦੀ ਐਂਟਰੀ ਤੇ ਬੈਨ ਕਰ ਦਿੱਤਾ ਕਿ ਕੋਈ ਵੀ ਮਹਿਲਾ ਪੱਤਰਕਾਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਐਂਟਰੀ ਨਹੀਂ ਕਰ ਸਕਦੀ। ਸੋ ਉਹਨਾਂ ਨੇ ਆਪਣਾ ਤਾਲਿਬਾਨੀ ਕਾਨੂੰਨ, ਆਪਣਾ ਤਾਲਿਬਾਨੀ ਪ੍ਰਸ਼ਾਸਨਿਕ ਰਵੱਈਆ ਉਹ ਉੱਥੇ ਦਿਖਾਇਆ ਤੇ ਉਸ ਨੂੰ ਅੰਜਾਮ ਦਿੱਤਾ ਤੇ ਉਹ ਸਫਲ ਹੋਏ। ਪਰ ਕੀ ਜਿਹੜੇ ਸਾਡੇ ਦੇਸ਼ ਦੇ ਅਧਿਕਾਰੀ ਉਸ ਸਮੇਂ ਹਾਜ਼ਰ ਸੀ, ਕੀ ਨਹੀਂ ਹੋਣਾ ਚਾਹੀਦਾ ਸੀ ਇਹ ਕਿ ਉਹ ਉਸ ਦਾ ਵਿਰੋਧ ਕਰਦੇ, ਜਾਂ ਫਿਰ ਸਾਡਾ ਪੱਤਰਕਾਰ ਭਾਈਚਾਰਾ ਵੀ ਉਹਦਾ ਵਾਕਆਊਟ ਕਰ ਸਕਦਾ ਸੀ, ਕਿਉਂਕਿ ਸਾਡੇ ਦੇਸ਼ ਵਿੱਚ ਇਹ ਕਾਨੂੰਨ ਨਹੀਂ, ਸਾਡੇ ਬਰਾਬਰਤਾ ਹੈ, ਮਹਿਲਾ ਤੇ ਪੁਰਸ਼ ਬਰਾਬਰ ਦਾ ਅਧਿਕਾਰ ਰੱਖਦੇ ਨੇ। ਸੋ ਜੇਕਰ ਆਪਾਂ ਅਫਗਾਨਿਸਤਾਨ ਦੀ ਗੱਲ ਕਰੀਏ ਤਾਂ ਉੱਥੇ 2021 ਦੇ ਵਿੱਚ ਤਾਲਿਬਾਨੀ ਰਾਜ ਆਇਆ। ਇਸ ਤੋਂ ਪਹਿਲਾਂ ਤਾਲਿਬਾਨਾਂ ਨੂੰ ਅੱਤਵਾਦੀ ਕਿਹਾ ਜਾਂਦਾ ਸੀ, ਪਰ 2021 ਦੇ ਵਿੱਚ ਉਹਨਾਂ ਦਾ ਰਾਜ ਆ ਗਿਆ। ਉਹਨਾਂ ਦੇ ਮੰਤਰੀ ਬਣ ਰਹੇ, ਉਹਨਾਂ ਦੇ MLA ਹੈ, ਉਹਨਾਂ ਦੇ ਚੇਅਰਮੈਨ ਨੇ ਤੇ ਉਹਨਾਂ ਦੇ ਮੁੱਖ ਮੰਤਰੀ ਹੈ ਤੇ ਉਹਨਾਂ ਦੇ ਪ੍ਰਧਾਨ ਮੰਤਰੀ ਹੈ। ਸੋ ਉੱਥੇ ਉਹਨਾਂ ਨੇ ਆਪਣਾ ਕਾਨੂੰਨ ਜਿਹੜਾ ਉਹ ਲਾਗੂ ਕੀਤਾ ਹੋਇਆ। ਸੋ ਉਹਨਾਂ ਦਾ ਆਪਣਾ ਕਾਨੂੰਨ ਕੀ ਹੈ, ਖਾਸ ਕਰਕੇ ਮਹਿਲਾਵਾਂ ਦੇ ਲਈ?
ਕਿ 12 ਸਾਲ ਤੋਂ ਵੱਧ ਦੀ ਕੋਈ ਵੀ ਲੜਕੀ ਸਕੂਲ ਨਹੀਂ ਜਾਏਗੀ, ਕਾਲਜ ਨਹੀਂ ਜਾਏਗੀ, ਯੂਨੀਵਰਸਿਟੀ ਨਹੀਂ ਜਾਏਗੀ। ਸਿਹਤ, ਸਿੱਖਿਆ, ਰੱਖਿਆ ਇਹਨਾਂ ਖੇਤਰਾਂ ਦੇ ਵਿੱਚ ਤੇ ਹੋਰ ਜਿਹੜੇ ਸਰਕਾਰੀ ਜਾਂ ਅਰਧ ਸਰਕਾਰੀ ਦਫ਼ਤਰ ਜਾਂ ਕੋਈ ਕੰਮ ਆ, ਉੱਥੇ ਕੰਮ ਨਹੀਂ ਕਰੇਗੀ। ਸੋ ਇਹ ਉਹਨਾਂ ਦਾ ਕਾਨੂੰਨ ਹੈ। ਯੂਨੈਸਕੋ ਦੇ ਅਨੁਸਾਰ 1.1 ਮਿਲੀਅਨ ਜਿਹੜੀਆਂ ਕੁੜੀਆਂ ਨੇ, ਉਹ ਇਸ ਸਮੇਂ ਅਫਗਾਨਿਸਤਾਨ ਦੇ ਵਿੱਚ ਸਿੱਖਿਆ ਤੋਂ ਵਾਂਝੀਆਂ ਨੇ। ਵੱਡੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ। ਸਿੱਖਿਆ ਦਾ ਪ੍ਰਾਪਤ ਕਰਨ ਦਾ ਹਰ ਇੱਕ ਨੂੰ ਅਧਿਕਾਰ ਹੈ, ਪਰ ਸਿੱਖਿਆ, ਰੱਖਿਆ ਤੇ ਸਿਹਤ ਖੇਤਰ ਦੇ ਵਿੱਚ ਮਹਿਲਾਵਾਂ ਦੀ ਜਿਹੜੀ ਪੇਸ਼ੇਵਰੀ ਆ, ਉਹਦੀ ਵੱਡੀ ਘਾਟ ਪਾਈ ਜਾ ਰਹੀ ਹੈ, ਜਿਸ ਕਰਕੇ ਉੱਥੇ ਵੱਡਾ ਨੁਕਸਾਨ ਦੇਖਣ ਨੂੰ ਮਿਲ ਰਿਹਾ। ਜੇਕਰ ਪਿਛਲੇ ਲਗਭਗ ਆਪਾਂ ਪਿਛਲੇ ਮਹੀਨੇ ਤੇ ਜਾਈਏ ਤਾਂ ਇੱਕ ਹਫ਼ਤੇ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ 3 ਭੁਚਾਲ ਦੇ ਝਟਕੇ ਦੇਖੇ ਗਏ, ਜਿਨ੍ਹਾਂ ਦੇ ਵਿੱਚ 2000 ਤੋਂ ਵੱਧ ਲੋਕਾਂ ਦੀ ਮੌਤ ਹੋਈ। ਪਰ ਉਸ ਸਮੇਂ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਤਸਵੀਰਾਂ ਦੇਖੀਆਂ, ਕਲਿੱਪਾਂ ਦੇਖੀਆਂ, ਤਾਂ ਸ਼ਰਮਸ਼ਾਰ ਹੋਣਾ ਪਿਆ ਕਿ ਸਭ ਤੋਂ ਵੱਧ ਜ਼ਖਮੀਆਂ ਦੀ ਗਿਣਤੀ ਮਹਿਲਾਵਾਂ ਦੀ ਸੀ। ਕਿਉਂ? ਕਿਉਂਕਿ ਉਹਨਾਂ ਨੂੰ ਉੱਥੋਂ ਕੱਢਣ ਦੇ ਲਈ ਜਾਂ ਉੱਥੋਂ ਜਿਹੜਾ ਉਹਨਾਂ ਨੂੰ ਕੱਢਣ ਦੇ ਲਈ ਕਾਰਜ ਚਲਾਏ, ਉਹਨਾਂ ਦੇ ਵਿੱਚ ਜ਼ਿਆਦਾ ਗਿਣਤੀ ਪੁਰਸ਼ਾਂ ਦੀ ਸੀ, ਪਰ ਉੱਥੇ ਕਾਨੂੰਨ ਆ ਕਿ ਪੁਰਸ਼ ਕਿਸੇ ਮਹਿਲਾ ਜਾਂ ਕੁੜੀ ਨੂੰ ਹੱਥ ਨਹੀਂ ਲਾ ਸਕਦਾ। ਇਸ ਕਰਕੇ ਉਹਨਾਂ ਨੂੰ ਛੂਹ ਨਹੀਂ ਸਕਦਾ, ਜਿਸ ਕਰਕੇ ਉਹਨਾਂ ਨੂੰ ਨਹੀਂ ਕੱਢਿਆ ਗਿਆ। ਤੇ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਅਫਗਾਨਿਸਤਾਨ ਦੇ ਵਿੱਚ ਸਿਹਤ, ਸਿੱਖਿਆ ਤੇ ਰੱਖਿਆ ਖੇਤਰ ਦੇ ਵਿੱਚ ਮਹਿਲਾ ਪੇਸ਼ੇਵਰਾਂ ਜਿਹੜੇ ਉਹਨਾਂ ਦੀ ਘਾਟ ਪਾਈ ਗਈ ਹੈ ਤੇ ਜਿਸ ਕਰਕੇ ਵੱਡਾ ਨੁਕਸਾਨ ਦੇਖਣ ਨੂੰ ਮਿਲਿਆ। ਸੋ ਕੱਲ ਹੁਣ ਗੱਲ ਦਿੱਲੀ ਦੀ ਕਿ ਕੱਲ ਦਿੱਲੀ ਦੇ ਵਿੱਚ ਜਿਹੜਾ ਇਹ ਹੋਇਆ, ਇਸ ਦੀ ਚੌਂ ਪਾਸਿਓਂ ਨਿੰਦਾ ਕੀਤੀ ਜਾ ਰਹੀ ਹੈ ਔਰ ਨਿੰਦਾ ਹੋਣੀ ਵੀ ਚਾਹੀਦੀ ਹੈ, ਕਿਉਂਕਿ ਭਾਰਤ ਵਰਗੇ ਖੁਸ਼ਹਾਲ ਦੇਸ਼ ਦੇ ਵਿੱਚ ਜਿੱਥੇ ਮਹਿਲਾ ਤੇ ਪੁਰਸ਼ ਸਾਰੇ ਬਰਾਬਰ ਨੇ, ਬਰਾਬਰਤਾ ਦਾ ਅਧਿਕਾਰ ਹੈ, ਪਰ ਉੱਥੇ ਅਜਿਹਾ ਜਿਹੜਾ ਕੀਤਾ ਗਿਆ ਉਹ ਨਹੀਂ ਹੋਣਾ ਚਾਹੀਦਾ ਸੀ। ਸੋ ਇਸ ਸੰਬੰਧੀ ਸਾਡੇ ਨਾਲ ਸਾਡੇ ਸਹਿਯੋਗੀ ਸੀਨੀਅਰ ਪੱਤਰਕਾਰ ਬਘੇਲ ਸਿੰਘ ਜੁੜ ਚੁੱਕੇ ਨੇ। ਬਘੇਲ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ।
ਮਿਹਰਬਾਨੀ, ਮਿਹਰਬਾਨੀ ਜੀ ਵਰਤਾਣਾ ਸਾਹਿਬ, ਬਹੁਤ ਮਿਹਰਬਾਨੀ।
ਜੀ। ਅੱਛਾ ਬਘੇਲ ਸਿੰਘ ਜੀ, ਕੀ ਦੱਸੋ ਕਿ ਕੱਲ ਤੁਸੀਂ ਵੀ ਕੱਲ ਸੋਸ਼ਲ ਮੀਡੀਆ ਤੇ ਸਵੇਰ ਤੋਂ ਦੇਖ ਰਹੇ ਹੋ, ਕਈ ਵੱਡੀਆਂ ਵੱਡੀਆਂ ਜਿਹੜੇ ਮੀਡੀਆ ਹਾਊਸ ਨੇ, ਅੰਗਰੇਜ਼ੀ, ਹਿੰਦੀ, ਪੰਜਾਬੀ ਸਾਰਿਆਂ ਨੇ ਪ੍ਰਮੁੱਖਤਾ ਨਾਲ ਪ੍ਰਕਾਸ਼ਿਤ ਵੀ ਕੀਤਾ ਹੈ ਕਿ ਕੱਲ ਦਿੱਲੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ, ਜਿਹੜੀ ਪ੍ਰੈਸ ਕਾਨਫਰੰਸ ਅਫਗਾਨਿਸਤਾਨ ਦੇ ਤਾਲਿਬਾਨੀ ਸਰਕਾਰ ਦੇ ਜਿਹੜੇ ਉੱਥੋਂ ਦੇ ਵਿਦੇਸ਼ ਮੰਤਰੀ ਆ ਅਮੀਰ ਖਾਨ ਮੁਤੱਕੀ, ਉਹਨਾਂ ਨੇ ਕੀਤੀ।
ਜੀ।
ਪਰ ਉੱਥੇ ਇੱਕ ਬੜੀ ਵੱਡੀ ਇੱਕ ਸ਼ਰਮਸ਼ਾਰ ਘਟਨਾ ਦੇਖਣ ਨੂੰ ਮਿਲੀ। ਅਸੀਂ ਉਹਨੂੰ ਸ਼ਰਮਸ਼ਾਰ ਇਸ ਕਰਕੇ ਕਹਾਂਗਾ ਕਿ ਸਾਡੇ ਦੇਸ਼ ਦੇ ਵਿੱਚ ਅਜਿਹਾ ਕਦੇ ਨਹੀਂ ਹੋਇਆ ਤੇ ਨਾ ਹੀ ਸ਼ਾਇਦ ਹੋਏਗਾ ਕਿ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਮਹਿਲਾ ਪੱਤਰਕਾਰਾਂ ਦੀ ਐਂਟਰੀ ਬੈਨ ਕੀਤੀ ਗਈ। ਕਿਵੇਂ ਦੇਖਦੇ ਹੋ ਉਹਨੂੰ?
ਰੁਪਾਣਾ ਸਾਹਿਬ, ਇਹ ਜੇ ਦੇਖਿਆ ਜਾਵੇ ਤਾਂ ਮੈਂ ਸਮਝਦਾ ਵੀ ਇਹ ਸਾਡੀ ਕੇਂਦਰ ਸਰਕਾਰ ਦਾ ਫਾਲਟ ਹੈ ਬਹੁਤ ਵੱਡਾ,
ਜੀ ਜੀ।
ਨਲਾਇਕੀ ਹੈ।
ਹੂੰ
ਇਹ ਇੱਕ ਪਾਸੇ ਤਾਂ ਅਮਰੀਕਾ ਵਰਗੀ ਮਹਾਸ਼ਕਤੀ ਤੋਂ ਵੀ ਦਾਅਵਾ ਕਰਦੇ ਨੇ ਉੱਪਰ ਹੋਣ ਦਾ, ਉਹਨਾਂ ਨਾਲ ਬਿਆਨੋ ਬਿਆਨੀ ਵੀ ਹੁੰਦੇ ਨੇ, ਹਨਾ।
ਹੂੰ ਹੂੰ ਹੂੰ
ਤੇ ਇੱਕ ਪਾਸੇ ਕਿ ਇਹ ਅਫਗਾਨਿਸਤਾਨ ਦੀ ਸਰਕਾਰ ਆ ਤਾਂ ਕੱਟੜ ਸੋਚ ਵਾਲੀ, ਤੇ ਉਹਨਾਂ ਦੇ ਮੂਹਰੇ ਇਸ ਤਰ੍ਹਾਂ ਲਿਫ ਜਾਣਾ, ਮੈਂ ਸਮਝਦਾ ਇਹ ਕਿਤੇ ਨਾ ਕਿਤੇ ਜਾ ਕੇ ਇਹ ਵੀ ਖਤਰਾ ਮਹਿਸੂਸ ਹੁੰਦਾ ਕਿ ਇਹ ਕਿਤੇ ਮਨੂਵਾਦੀ ਸੋਚ ਨੂੰ ਉਭਾਰਨ ਵਾਲੀ ਗੱਲ ਤਾਂ ਨਹੀਂ,
ਹੂੰ ਹੂੰ ਜੀ।
ਕਿਉਂਕਿ ਮਨੂਵਾਦੀ ਸੋਚ ਜਿਹੜੀ ਹੈਗੀ ਸੋਚ, ਉਹ ਵੀ ਔਰਤ ਜਾਤ, ਦਲਿਤ ਵਰਗ ਵਗੈਰਾ ਨੂੰ ਉਹ ਨਹੀਂ ਮਤਲਬ ਮਨੁੱਖ ਦੀ ਕੈਟਾਗਰੀ ਦੇ ਵਿੱਚ ਸਮਝਦੇ।
ਹੂੰ
ਔਰਤ ਦਾ ਅਸੀਂ ਦੇਖਿਆ ਇਤਿਹਾਸ ਦੇ ਵਿੱਚ ਕੀ ਹਾਲ ਰਿਹਾ, ਤੇ ਇਹੋ ਹਾਲ ਤਾਲਿਬਾਨੀਆਂ ਵੱਲੋਂ ਵੀ ਕੀਤਾ ਜਾਂਦਾ।
ਜੀ।
ਉੱਥੇ ਉਹਨਾਂ ਨੇ ਸਕੂਲ ਦੀ ਪੜ੍ਹਾਈ ਤੇ ਵੀ ਬੰਦਿਸ਼ਾਂ ਲਾਈਆਂ ਹੋਈਆਂ ਨੇ।
ਬਿਲਕੁਲ, ਉਹ ਉਹਨਾਂ ਦਾ ਆਪਣਾ ਕਾਨੂੰਨ ਆ ਤਾਲਿਬਾਨ ਦਾ।
ਸਾਡੇ ਮੁਲਕ ਦੇ ਵਿੱਚ ਆ ਕੇ ਉਹਨਾਂ ਵੱਲੋਂ ਇਸ ਤਰ੍ਹਾਂ ਕੀਤਾ ਜਾਣਾ, ਇੱਥੋਂ ਚਾਹੀਦਾ ਸੀ ਵੀ ਦੇਖੋ ਇਹ ਤੁਹਾਡੇ ਮੁਲਕ ਦਾ ਕਾਨੂੰਨ ਆ, ਸਾਡੇ ਮੁਲਕ ਦਾ ਨਹੀਂ ਹੈ, ਸਾਡੇ ਬਰਾਬਰ ਤਾਂ।
ਹੂੰ ਹੂੰ ਕੀ ਭਾਰਤ ਸਰਕਾਰ ਦੀ ਗਲਤੀ ਮੰਨੀ ਜਾਂਦੇ ਆ ਜਾਂ ਉਹਦੀ ਕਮੀ ਹੈ?
ਇਹ ਭਾਰਤ ਸਰਕਾਰ ਨੂੰ ਚਾਹੀਦਾ ਸੀ, ਇਹ ਭਾਰਤ ਸਰਕਾਰ ਨੂੰ ਚਾਹੀਦਾ ਸੀ ਵੀ ਇਹ ਦੇਖੋ ਤੁਹਾਡੇ ਮੁਲਕ ਦਾ ਕਾਨੂੰਨ ਹੋਊਗਾ, ਤੁਸੀਂ ਮਹਿਲਾਵਾਂ ਨੂੰ ਨਹੀਂ ਬਰਾਬਰਤਾ ਦਿੰਦੇ, ਪਰ ਸਾਡੇ ਮੁਲਕ ਦੇ ਵਿੱਚ ਬਰਾਬਰਤਾ, ਇਸ ਕਰਕੇ ਅਸੀਂ ਅਜਿਹਾ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਤੁਸੀਂ ਪ੍ਰੈਸ ਕਾਨਫਰੰਸ ਕਰਨੀ ਹੈ ਕਰੋ, ਨਹੀਂ ਕਰਨੀ ਤਾਂ ਤੁਹਾਡੀ ਮਰਜ਼ੀ।
ਹੂੰ
ਅਗਲੀ ਗੱਲ ਹੈਗੀ ਸਾਡੇ ਪੱਤਰਕਾਰ ਭਾਈਚਾਰੇ ਦੀ।
ਹੂੰ
ਸਾਡੇ ਸਮੁੱਚੇ ਪੱਤਰਕਾਰ ਭਾਈਚਾਰੇ ਨੂੰ ਵੀ ਉਹ ਕਰ ਦੇਣਾ ਚਾਹੀਦਾ ਸੀ, ਇਸ ਚੀਜ਼ ਦਾ ਬਾਈਕਾਟ ਕਰਨਾ ਚਾਹੀਦਾ ਸੀ, ਕਿਉਂਕਿ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਦੀ ਗੱਲ ਕਰਦੇ ਹਾਂ ਤੇ ਆਪਣੇ ਤੇ ਜਦੋਂ ਪੈਂਦੀ ਹੈ ਅਸੀਂ ਉਹਦੇ ਬਾਰੇ ਚੁੱਪ ਕਰਦੇ ਹਾਂ।
ਬਾਈਕਾਟ ਕਰ ਦੇਣਾ ਚਾਹੀਦਾ ਸੀ। ਹੂੰ
ਇਹ ਕਿੱਥੋਂ ਦੀ ਹੈਗੀ ਸਿਆਣਪ ਸਾਡੀ?
ਹੂੰ
ਤੇ ਇਹ ਮੈਂ ਸਮਝਦਾ
ਕੀ ਕੀ ਲੱਗਦਾ ਕਿ ਇਹਦੇ 'ਚ ਭਾਰਤ ਸਰਕਾਰ ਨੂੰ ਇਨਵੋਲਵ ਹੋਣਾ ਚਾਹੀਦਾ ਸੀ? ਭਾਰਤ ਸਰਕਾਰ ਦੇ ਮੰਤਰੀ, ਕਿਉਂਕਿ ਵਿਦੇਸ਼ ਮੰਤਰੀ ਜਿਹੜੇ ਜੈ ਸ਼ੰਕਰ, ਉਹਨਾਂ ਨਾਲ ਮੀਟਿੰਗ ਵੀ ਕੀਤੀ ਹੈ, ਮੀਟਿੰਗਾਂ ਵੀ ਹੋਈਆਂ। ਔਰ ਦੂਜੀ ਗੱਲ, ਮੈਂ ਇੱਕ ਹੋਰ ਜਿਹੜੀ ਛੋਟੀ ਜਿਹੀ ਗੱਲ ਇੱਥੇ ਜ਼ਿਕਰ ਕਰਨਾ ਚਾਹੁੰਦਾ ਕਿ ਲੱਗਦਾ ਤੁਹਾਨੂੰ ਕਿ ਜਦੋਂ ਮੀਟਿੰਗਾਂ ਹੋਈਆਂ ਤਾਂ ਉੱਥੇ ਵੀ ਕੁਝ ਮਹਿਲਾ ਅਧਿਕਾਰੀ ਹੋਣਗੇ, ਮਹਿਲਾ ਕਰਮਚਾਰੀ ਹੋਣਗੇ?
ਬਿਲਕੁਲ, ਜੇ ਉੱਥੇ ਵੀ ਅਜਿਹਾ ਹੋਇਆ, ਫਰਜ਼ ਕਰੋ ਜੇ ਹੋਇਆ ਉੱਥੇ, ਤਾਂ ਉਹ ਤਾਂ ਇਹਨਾਂ ਦੀ ਅੰਦਰੂਨੀ ਗੱਲ ਆ, ਹੋ ਸਕਦਾ ਉੱਥੇ ਨਾ ਹੋਇਆ ਹੋਵੇ, ਕਿਉਂਕਿ ਇਹ ਪਾਲਿਸੀਆਂ ਹੁੰਦੀਆਂ ਨੇ, ਕੂਟਨੀਤਿਕ ਚਾਲਾਂ ਨੇ ਇਹ, ਜਿਹੜੀਆਂ ਜਨਤਕ ਤੌਰ ਤੇ ਉਭਾਰਨੀਆਂ ਹੁੰਦੀਆਂ ਨੇ।
ਹੂੰ ਹੂੰ ਹੂੰ
ਰੁਪਾਣਾ ਸਾਹਿਬ, ਇਸ ਗੱਲ ਨੂੰ ਜਨਤਕ ਤੌਰ ਤੇ ਉਭਾਰਨ ਦੇ ਲਈ ਮੈਂ ਸਮਝਦਾ ਵੀ ਇਹ ਕੀਤਾ ਗਿਆ।
ਕੀ ਕੀ ਲੱਗਦਾ ਕਿ ਇਹਦਾ ਬਘੇਲ ਸਿੰਘ ਜੀ, ਕਿ ਸਾਡੇ ਦੇਸ਼ ਦੇ ਵਿੱਚ ਤਾਂ ਇਹਦਾ ਜਿਹੜਾ ਪ੍ਰਭਾਵ ਹੈ ਉਹ ਕਿੰਨਾ ਕੁ ਮਾੜਾ ਪ੍ਰਭਾਵ ਆਪਾਂ ਦੇਖ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਦੇਖੋ, ਇਸ ਜਿਹੜੀ ਕੇਂਦਰ ਦੀ ਸਰਕਾਰ ਹੈ, ਜਿਸ ਤਰ੍ਹਾਂ ਉਹਨਾਂ ਵੱਲੋਂ ਕੱਟੜਵਾਦ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੈ, ਉਹਦੇ ਤੋਂ ਖਤਰੇ ਤਾਂ ਪਹਿਲਾਂ ਹੀ ਮੰਡਲਾਉਂਦੇ ਨੇ। ਇਸ ਦੇ ਉੱਤੇ ਜਿਹੜੇ ਸੂਝਵਾਨ ਹਿੰਦੁਸਤਾਨ ਦੇ ਲੋਕ ਨੇ, ਉਹ ਇਸ ਗੱਲ ਤੇ ਚਿੰਤਾ ਜ਼ਾਹਰ ਕਰਦੇ ਨੇ। ਪਰ ਜਦੋਂ ਕਿਤੇ ਇਸ ਤਰ੍ਹਾਂ ਦੀ ਘਟਨਾ ਅਚਾਨਕ ਵਾਪਰ ਜਾਣੀ, ਮੈਂ ਸਮਝਦਾ ਵੀ ਇਹ ਅਚਾਨਕ ਨਹੀਂ ਹੋਇਆ, ਇਹ ਇਤਫਾਕੀਆ ਨਹੀਂ ਹੋਇਆ, ਇਹ ਬੜੀ ਸੋਚੀ ਸਮਝੀ ਇੱਕ ਸਾਜ਼ਿਸ਼ ਕਹਿ ਸਕਦੇ ਹਾਂ, ਜਿਹਦੇ ਨਾਲ ਭਾਰਤ ਵੀ ਇਸ ਪਾਸੇ ਨੂੰ ਸ਼ਾਇਦ ਵਧਣ ਵੱਲ ਸੋਚੇਗਾ ਜਾਂ ਸੋਚ ਰਿਹਾ ਹੋਵੇਗਾ।
ਹਾਂ, ਕੀ ਬਘੇਲ ਸਿੰਘ, ਲੱਗਦਾ ਕਿ ਤੁਹਾਨੂੰ ਕਦੇ ਪਹਿਲਾਂ ਕੋਈ ਅਜਿਹੀ ਘਟਨਾ ਦੇਖੀ ਹੋਵੇ? ਪਰ ਮੈਨੂੰ ਲੱਗਦਾ ਕਿ ਸ਼ਾਇਦ ਸਾਡੇ ਦੇਸ਼ ਦੇ ਵਿੱਚ ਅਜਿਹੀ ਘਟਨਾ ਪਹਿਲੀ ਹੋ ਸਕਦੀ।
ਸਾਡੇ ਮੁਲਕ ਦੇ ਵਿੱਚ ਇਸ ਤਰ੍ਹਾਂ ਦਾ ਬੇਸ਼ੱਕ ਬਿਲਕੁਲ ਨਹੀਂ, ਪਰ ਜਿੱਧਰ ਨੂੰ ਹਿੰਦੁਸਤਾਨ ਵੱਧ ਰਿਹਾ, ਜਿੱਧਰ ਨੂੰ ਕੇਂਦਰੀ ਤਾਕਤਾਂ ਵੱਧ ਰਹੀਆਂ ਨੇ, ਉਧਰ ਇਹੋ ਜਿਹਾ ਕੁਛ ਨਹੀਂ ਹੋਵੇਗਾ।
ਹੂੰ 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 ਕਿਉਂਕਿ ਪਹਿਲਾਂ ਕਦੇ ਨਹੀਂ ਹੋ ਜਾਏ, ਪਹਿਲੀ ਘਟਨਾ ਹੈ ਸਾਡੇ ਦੇਸ਼ ਦੇ ਵਿੱਚ ਕਿ ਕਿਸੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਮਹਿਲਾ ਪੱਤਰਕਾਰ ਦੀ ਐਂਟਰੀ ਬੈਨ ਹੋ ਗਈ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਕੀ
ਇਹ ਤੁਹਾਡੀ ਸਲਾਹ ਕਿਤੇ ਉਹਨਾਂ ਨੇ ਆ ਕੇ ਅਚਨਚੇਤ ਹੀ ਥੋੜ੍ਹਾ ਕਹਿਤਾ ਪ੍ਰੈਸ ਕਾਨਫਰੰਸ ਵੇਲੇ ਵੀ ਇੱਥੇ ਨਹੀਂ ਆਉਣਾ, ਉਹ ਪਹਿਲਾਂ ਹੀ ਤੈਅ ਹੋਏਗਾ।
ਹੂੰ ਹੂੰ ਤਾਂ ਫਿਰ ਪ੍ਰੈਸ ਕਾਨਫਰੰਸ ਹੀ ਰੱਦ ਕਰ ਦੇਣੀ ਚਾਹੀਦੀ ਸੀ।
ਬਿਲਕੁਲ, ਇਹ ਤਾਂ ਸਰਕਾਰ ਨੂੰ ਹੀ ਚਾਹੀਦਾ ਸੀ ਵੀ ਨਹੀਂ ਹੋਊਗਾ ਇਹ, ਵੀ ਪ੍ਰੈਸ ਕਾਨਫਰੰਸ ਹੀ ਨਹੀਂ ਹੋਊਗੀ, ਪਰ ਅਜਿਹਾ ਨਹੀਂ ਹੋਊਗਾ।
ਹੂੰ ਹੂੰ ਹੂੰ
ਜਦੋਂ ਅਜਿਹਾ ਹੋਇਆ, ਉਸ ਤੋਂ ਅੱਗੇ ਸਾਡੇ ਪੱਤਰਕਾਰ ਭਾਈਚਾਰੇ ਦਾ ਵੀ ਇਹ ਮੈਂ ਸਮਝਦਾ ਵੀ ਬਹੁਤ ਵੱਡੀ ਇੱਕ ਇਹ ਮਿਸਟੇਕ ਆ ਕਿ ਉਹਨਾਂ ਨੇ ਇਸ ਦਾ ਬਾਈਕਾਟ ਕਿਉਂ ਨਹੀਂ ਕੀਤਾ।
ਚਲੋ ਚਲੋ, ਠੀਕ ਹੈ, ਠੀਕ ਹੈ ਬਘੇਲ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ। ਸੋ ਬਿਲਕੁਲ ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਨੇ, ਮਹਿਲਾ ਪੱਤਰਕਾਰ ਹਰਦੀਪ ਵਿਰਕ, ਉਹ ਜੁੜ ਚੁੱਕੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਰਦੀਪ, ਕੱਲ੍ਹ ਵਾਲੀ ਘਟਨਾ ਨੂੰ ਕਿਵੇਂ ਵਾਚਦੇ ਹੋ, ਕਿਵੇਂ ਦੇਖਦੇ ਹੋ ਜਿਹੜੀ ਦਿੱਲੀ 'ਚ ਹੋਈ ਹੈ?
ਦੇਖੋ ਰੁਪਾਨਾ ਜੀ, ਜਦੋਂ ਅਸੀਂ ਗੱਲ ਕਰਦੇ ਆ ਨਾ, ਇੱਕ ਪਾਸੇ ਤਾਂ ਜਿਹੜਾ ਤਾਲਿਬਾਨ ਜਿਹੜਾ ਹੁਕਮ ਆ ਉਹਨਾਂ ਦੇ ਦੇਸ਼ ਵਿੱਚ ਉਹ ਚਲਾ ਰਹੇ ਨੇ ਆਪਣੀਆਂ ਮਹਿਲਾਵਾਂ ਨੂੰ ਆਪਣੇ ਉਸ ਤਰੀਕੇ ਦੇ ਨਾਲ ਕਿ ਨਾ ਤਾਂ ਜਿਹੜਾ ਹੈਗਾ ਤੁਸੀਂ ਉਸ ਤਰੀਕੇ ਨਾਲ ਪੜ੍ਹਾਈ ਲਿਖਾਈ ਕਰ ਸਕਦੇ ਹੋ, ਨਾ ਮਰਦਾਂ ਦੇ ਬਰਾਬਰ ਜਿਹੜਾ ਹੈਗਾ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਕਰ ਸਕਦੇ ਹੋ, ਜਾਂ ਤੁਸੀਂ ਵੱਡੇ ਅਹੁਦੇ ਨੇ ਜਿਹੜੇ ਉਹ ਤੁਸੀਂ ਜਿਹੜੀਆਂ ਮਹਿਲਾਵਾਂ ਨੇ ਉਹ ਨਹੀਂ ਕਰ ਸਕਦੀਆਂ। ਤੇ ਇਸ ਤਰੀਕੇ ਦੇ ਤਾਲਿਬਾਨ ਹੁਕਮ ਉਹ ਆਪਣੇ ਦੇਸ਼ ਵਿੱਚ ਤਾਂ ਲਾਗੂ ਕਰ ਹੀ ਰਹੇ ਨੇ।
ਹੂੰ
ਹੁਣ ਜਦੋਂ ਸਾਡੇ ਦੇਸ਼ ਦੇ ਵਿੱਚ ਵੀ ਇੱਥੇ ਆ ਕੇ ਜਦੋਂ ਤੁਸੀਂ ਆਉਂਦੇ ਹੋ, ਆਏ ਹੋ ਤੁਸੀਂ, ਅਸੀਂ welcome ਕਰਦੇ ਹਾਂ, ਪਰ ਸਾਡੀਆਂ ਮਹਿਲਾਵਾਂ ਦੇ ਉੱਤੇ, ਕਿਉਂਕਿ ਸਾਡਾ ਤਾਂ ਦੇਸ਼ ਕਦੇ ਵੀ ਇਸ ਚੀਜ਼ ਨੂੰ ਜਿਹੜਾ ਬਰਦਾਸ਼ਤ ਕਰ ਹੀ ਨਹੀਂ ਸਕਦਾ।
ਹੂੰ ਹੂੰ ਹੂੰ
ਅਸੀਂ ਤਾਂ ਉਸ ਧਰਤੀ ਤੇ ਜਿੱਥੇ ਬਾਬੇ ਨਾਨਕ ਨੇ, ਜਿੱਥੇ ਮਾਤਾ ਸਾਹਿਬ ਕੌਰ ਨੇ ਅਗਵਾਈ ਸਿੱਖ ਪੰਥ ਦੀ ਕੀਤੀ ਹੈ, ਅਸੀਂ ਕਿਵੇਂ ਕਰ ਲਾਂਗੇ?
ਹੂੰ
ਫਿਰ ਜਦੋਂ ਮਹਿਲਾ ਪੱਤਰਕਾਰਾਂ ਦੀ ਗੱਲ ਆਉਂਦੀ ਹੈ, ਕਿਹੜਾ ਮੈਨੂੰ ਦੱਸੋ ਉਹ ਤੁਸੀਂ ਕੰਟਰੀ ਹੈ ਜਿੱਥੇ ਮਹਿਲਾ ਪੱਤਰਕਾਰਾਂ ਨੇ ਆਪਣਾ ਯੋਗਦਾਨ ਨਹੀਂ ਪਾਇਆ, ਪੂਰੀ ਬੇਬਾਕੀ ਦੇ ਨਾਲ ਆਪਣੀ ਜਿਹੜੀ ਗੱਲ ਨਹੀਂ ਰੱਖੀ?
ਹਰਦੀਪ, ਤੁਸੀਂ ਅਕਸਰ ਤੁਸੀਂ ਪ੍ਰੈਸ ਕਾਨਫਰੰਸ ਜਾਂਦੇ ਹੋ।
ਚਾਹੇ ਅਸੀਂ ਕ੍ਰਾਈਮ ਬੀਟ ਦੀ ਗੱਲ ਕਰੀਏ, ਚਾਹੇ ਅਸੀਂ ਪੋਲੀਟੀਕਲ ਬੀਟ ਦੀ ਗੱਲ ਕਰੀਏ, ਚਾਹੇ ਅਸੀਂ ਕਿਸੇ ਬੀਟ ਦੀ ਗੱਲ ਕਰੀਏ, ਮਹਿਲਾ ਪੱਤਰਕਾਰਾਂ ਨੇ ਆਪਣੀ, ਤੁਸੀਂ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਹੈ।
ਹਰਦੀਪ, ਮੇਰਾ ਇੱਕ ਸਵਾਲ ਹੈ ਕਿ ਤੁਸੀਂ ਅਕਸਰ ਪ੍ਰੈਸ ਕਾਨਫਰੰਸ ਜਾਂਦੇ ਹੋ ਤਾਂ ਉੱਥੇ ਜ਼ਰੂਰੀ ਨਹੀਂ ਕਿ ਇਹ ਵਿਦੇਸ਼ੀ ਦੌਰਾ ਜਿਹੜਾ ਪਹਿਲਾਂ ਹੋ ਸਕਦਾ ਕਿਸੇ ਦੇਸ਼ ਦੇ ਵਿੱਚੋਂ ਕੋਈ ਮੰਤਰੀ ਆਇਆ, ਪਹਿਲਾਂ ਵੀ ਆਉਂਦੇ ਨੇ ਅਕਸਰ ਵਿਦੇਸ਼ਾਂ ਚੋਂ ਮੰਤਰੀ ਦੌਰੇ ਆਉਂਦੇ ਰਹਿੰਦੇ ਆ, ਤੁਸੀਂ ਪ੍ਰੈਸ ਕਾਨਫਰੰਸ ਕਵਰ ਕਰਦੇ ਹੋ, ਤੁਹਾਨੂੰ ਪਹਿਲਾਂ ਕਦੇ ਅਜਿਹੀ ਘਟਨਾ ਦੇਖਣ ਨੂੰ ਮਿਲੀ?
ਨਹੀਂ, ਮੇਰੇ ਲਗਭਗ ਮੈਨੂੰ 22 ਸਾਲਾਂ ਦਾ ਜਿਹੜਾ ਮੇਰਾ ਪੱਤਰਕਾਰਤਾ ਦਾ ਜਿਹੜਾ ਕੈਰੀਅਰ ਆ, ਕਿਉਂਕਿ ਅਸੀਂ ਜ਼ਿਆਦਾਤਰ ਜਿਹੜਾ ਮੈਂ ਕਵਰੇਜ ਕੀਤੀ ਹੈਗੀ ਉਹ ਮੈਂ ਇੰਡੀਆ ਦੇ ਅੰਦਰ ਹੀ ਜਿਹੜੀ ਕੀਤੀ ਆ। ਬਾਹਰਲੇ ਦੇਸ਼ਾਂ ਦੇ ਵਿੱਚ ਚਲੋ ਹਲੇ ਨਹੀਂ ਵਿਚਰਨ ਦਾ ਮੌਕਾ ਮਿਲਿਆ, ਪਰ ਮੈਨੂੰ ਬਾਹਰੋਂ ਵੀ ਕਦੇ ਕੋਈ ਇਹੋ ਜਿਹੀ ਜਿਹੜੀ ਹੈਗੀ ਘਟਨਾ ਸੁਣਨ ਨੂੰ ਨਹੀਂ ਮਿਲੀ ਹੈਗੀ। This is the first time ਕਿ ਇਸ ਤਰੀਕੇ ਦੀ ਜਿਹੜੀ ਕੋਈ ਘਟਨਾ ਮੇਰੇ ਸਾਹਮਣੇ ਆਈ ਹੈ। ਤੇ ਤੁਸੀਂ ਦੇਖੋ ਹੁਣ ਦਿੱਲੀ ਦੇ ਵਿੱਚ ਜਿਹੜੀਆਂ ਸਾਡੀਆਂ ਲੇਡੀਜ਼ ਨੇ ਉਹ ਰੋਸ ਕਿਉਂ ਨਾ ਕਰਨ? ਉਹਨਾਂ ਨੇ ਤਾਂ ਰੋਸ ਕਰਨਾ ਹੈ। ਜਦੋਂ ਅਸੀਂ ਅੱਧੀ ਆਬਾਦੀ ਦੀ ਗੱਲ ਕਰਦੇ ਹਾਂ, ਸਾਡੀ ਅੱਧੀ ਆਬਾਦੀ ਹੈ ਤੇ ਅਸੀਂ ਆਪਣੇ ਹੱਕ ਦੀ ਮੰਗ ਜਿਹੜੀ ਹੈਗੀ ਕਿਉਂ ਨਹੀਂ ਕਰਾਂਗੇ? ਮੈਂ ਤਾਂ ਕਹਿੰਦੀ ਹਾਂ ਜੀ ਬਹੁਤ ਨਿੰਦਣਯੋਗ ਜਿਹੜੀ ਕਾਰਵਾਈ ਹੈ। ਇੱਥੇ ਜੇਕਰ ਇਸ ਤਰੀਕੇ ਨਾਲ ਕੀਤਾ ਗਿਆ ਤਾਂ ਭਾਰਤ ਸਰਕਾਰ ਨੂੰ ਵੀ ਇਹਦੇ ਵਿਰੁੱਧ ਜਿਹੜਾ ਕੋਈ ਨਾ ਕੋਈ ਗੱਲ ਉਠਾਉਣੀ ਚਾਹੀਦੀ ਸੀ, ਗੱਲ ਕਰਨੀ ਚਾਹੀਦੀ ਸੀ।
ਠੀਕ ਹੈ, ਠੀਕ ਹੈ ਹਰਦੀਪ, ਧੰਨਵਾਦ ਤੁਹਾਡਾ। ਸੋ ਸਾਡੇ ਸਹਿਯੋਗੀ ਹਰਦੀਪ ਵਿਰਕ ਜੋ ਮਹਿਲਾ ਪੱਤਰਕਾਰ ਨੇ, ਉਹਨਾਂ ਨੇ ਵੀ ਆਪਣਾ ਜੋ 22 ਸਾਲ ਦੇ ਕੈਰੀਅਰ ਦੇ ਵਿੱਚ ਦੇਖਿਆ ਕਿ ਅੱਜ ਤੱਕ ਕਦੇ ਅਜਿਹਾ ਨਹੀਂ ਦੇਖਿਆ। ਸੋ ਇਸ ਤੋਂ ਪਹਿਲਾਂ ਬਘੇਲ ਸਿੰਘ ਉਹਨਾਂ ਨੇ ਵੀ ਜਿਹੜਾ ਇਸ ਦਾ ਨਿੰਦਾ ਕੀਤੀ ਹੈ। ਨਿੰਦਾ ਚਾਰੇ ਪਾਸੇ ਹੋ ਰਹੀ ਹੈ, ਚਾਹੇ ਕੋਈ ਵੀ ਹੋਵੇ। ਜ਼ਰੂਰੀ ਨਹੀਂ ਕਿ ਪੱਤਰਕਾਰ ਖਿੱਤੇ 'ਚ ਹੋਣਾ ਚਾਹੀਦਾ, ਉਸ ਦੀ ਨਿੰਦਾ ਆਮ ਵਿਅਕਤੀ ਵੀ ਕਰਦਾ ਕਿ ਸਾਡੇ ਦੇਸ਼ ਵਿੱਚ ਅਜਿਹਾ ਕਾਨੂੰਨ ਨਹੀਂ, ਨਾ ਅੱਜ ਤੱਕ ਹੋਇਆ ਤੇ ਨਾ ਹੀ ਸ਼ਾਇਦ ਕਦੇ ਹੋਏਗਾ। ਪਰ ਇਸ ਦੇ ਲਈ ਭਾਰਤ ਸਰਕਾਰ ਨੂੰ ਕਦਮ ਚੁੱਕਣਾ ਚਾਹੀਦਾ ਸੀ। ਹੋ ਸਕਦਾ ਕਿ ਇਹ ਪ੍ਰੈਸ ਕਾਨਫਰੰਸ ਰੱਦ ਹੋ ਸਕਦੀ ਸੀ ਜਾਂ ਸਾਡੇ ਪੱਤਰਕਾਰ ਭਾਈਚਾਰੇ ਨੂੰ ਵੀ ਉਸ ਦਾ ਵਿਰੋਧ ਕਰਨਾ ਚਾਹੀਦਾ ਸੀ ਕਿ ਮਹਿਲਾ ਪੱਤਰਕਾਰ ਇਹਦਾ ਹਿੱਸਾ ਹੋ ਸਕਦੀਆਂ ਨੇ, ਪਹਿਲਾਂ ਵੀ ਹੁੰਦੇ ਆਏ ਆ ਤੇ ਅੱਗੇ ਤੋਂ ਵੀ ਹੁੰਦੇ ਰਹਿਣੇ ਆ। ਤਾਂ ਇਸ ਕਰਕੇ ਸਾਡੇ ਦੇਸ਼ ਵਿੱਚ ਅਜਿਹੀ ਜਿਹੜੀ ਘਟਨਾ ਉਹ ਸ਼ਰਮਸ਼ਾਰ ਕਰਨ ਵਾਲੀ ਹੈ ਔਰ ਅਜਿਹੀਆਂ ਘਟਨਾ ਅੱਗੇ ਤੋਂ ਨਾ ਵਾਪਰੇ, ਇਸ ਦੇ ਲਈ ਕੇਂਦਰ ਸਰਕਾਰ ਨੂੰ ਕੁਝ ਸਖਤ ਕਦਮ ਚੁੱਕਣੇ ਚਾਹੀਦੇ ਨੇ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.